ਹਾਂਜੀ, ਸਵਾਗਤ ਕਰਦੇ ਹਾਂ ਜੀ ਆਪਾਂ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਆਪਾਂ G T A San Andreas ਖੇਡ ਰਹੇ ਹਾਂ। ਚਲੋ ਬਾਹਰ ਜਾ ਕੇ ਦੇਖਦੇ ਹਾਂ ਅੱਜ ਆਪਾਂ ਕੀ ਕਰਦੇ ਹਾਂ। ਗੱਡੀ 'ਚ ਬੈਠੀਏ, ਗੰਨ ਲੈ ਲਈਏ ਵਾਲੀ, ਆਪਾਂ ਨੂੰ ਚਲਾਉਣੀ ਪੈਣੀ ਲੱਗਦਾ, ਆਪ ਤੇ ਚਲਾਉਂਦੇ ਨੀ, ਇਹਨਾਂ ਨੂੰ ਕਿੱਥੇ ਬਿਠਾਈਏ ਹੁਣ। ਤੇ ਆਓ ਆਪਾਂ ਚੱਲਦੇ ਹਾਂ, ਆਪਾਂ ਨੂੰ ਉੱਥੇ ਲੋਕੇਸ਼ਨ ਦਿੱਤੀ ਗਈ ਹੈ ਇੱਕ ਯੈਲੋ ਵਾਲੀ, ਆਪਾਂ ਮਿਸ਼ਨ ਕਰ ਰਹੇ ਹਾਂ। ਇਹ ਡਰਾਈਵਰੀ ਆਪਣੀ ਥੋੜ੍ਹੀ ਇੱਦਾਂ ਦੀ ਆ। ਇਹ ਆਪਾਂ ਨੂੰ ਲੈ ਕੇ ਆਏ ਆ ਮੈਕਡੀ ਬਰਗਰ ਬੁਰਗਰ ਖਾਣ। ਤੇ ਦੇਖੋ ਕਿ ਇੱਥੇ ਰੌਲਾ ਪਾਉਂਦੇ ਆ, ਕਿਉਂਕਿ ਇਹਨਾਂ ਦੇ ਕੰਮ ਦਾ ਕੋਈ ਚੰਗਾ ਨਹੀਂ ਹੁੰਦਾ, ਲੜਾਈਆਂ ਵਾਲੇ ਕੰਮ ਹੁੰਦੇ ਇਹਨਾਂ ਦੇ। ਤੇ ਦੇਖੋ ਕੀ ਕਰਦੇ ਫਿਰਦੇ, ਇੱਥੇ ਡਰਾਈਵ ਥਰੂ ਤੇ ਖੜੇ ਆ ਆਪਣੇ ਬੰਦੇ, ਆਰਡਰ ਆਰਡਰ ਕਰ ਰਹੇ ਆ। ਤੁਸੀਂ ਦੇਖ ਹੀ ਸਕਦੇ ਥੱਲੇ ਪੀਜ਼ਾ ਪੂਜਾ ਐਨ ਪੂਰਾ। ਲੋ ਬਈ, ਇੱਥੇ ਇੱਕ ਪੰਗਾ ਪੈ ਗਿਆ ਦੂਜੀ ਗੈਂਗ ਦੇ ਨਾਲ, ਤੇ ਇਹਨਾਂ ਨੂੰ ਆਪਾਂ ਦੱਸਣਾ ਆ ਕਿ ਕਿੱਦਾਂ ਹੁੰਦੀ ਆ ਡਰਾਈਵ। ਆਪਾਂ ਕਰਦੇ ਆ ਪਰ ਓਹੋ, ਚਲਾ ਦੋ ਗੋਲੀਆਂ ਮੁੰਡਿਓ। ਤੇ ਨਾਲ ਦੇ ਬੰਦੇ ਆਪਣੇ ਢਿੱਲੇ ਖੜੇ, ਕਰਨੇ ਪੈਣਾ ਮੈਨੂੰ ਮੇਰੇ ਹਿਸਾਬ ਨਾਲ। ਓਹੋ, ਕਹਿੰਦੇ ਕਾਰ ਨਹੀਂ ਛੱਡਣੀ। ਲੋ ਵੀ ਪੁਲਿਸ ਤੋਂ ਆਪਣਾ ਬਚਾਅ ਹੋ ਗਿਆ। ਤੇ ਜਿਹੜੀ ਗੈਂਗ ਸੀਗੀ ਉਹ ਆਪਾਂ ਮਾਰਤੇ, ਤੇ ਥੋੜਾ ਰੌਲਾ ਜਿਹਾ ਪੈ ਗਿਆ, ਇੱਥੋਂ ਨਿਕਲੀਏ ਪਹਿਲਾਂ। ਗੋਲੀਆਂ ਪਤਾ ਨਹੀਂ ਕੌਣ ਚਲਾ ਰਿਹਾ, ਛੱਡੋ। ਸਮਝ ਨਹੀਂ ਲੱਗੀ ਕਿ ਬੰਦੇ ਮਾਰੇ ਕਿਹਨੇ ਆ। ਮੈਂ ਵੀ ਉੱਤਰ ਗਿਆ, ਥੱਲੇ ਆ ਗਿਆ, ਤੇ ਆਪਣੇ ਮਗਰ ਪੁਲਿਸ ਵੀ ਪੈ ਗਈ ਸੀਗੀ। ਗੱਡੀ ਥੋੜੀ ਵਧੀਆ ਨਹੀਂ ਹੈਗੀ। ਜਿਹੜਾ ਆਪਣਾ ਇੱਕ ਬੰਦਾ, ਇਹਨੂੰ ਆਪਾਂ ਘਰੇ ਛੱਡ ਕੇ ਆਉਣਾ। ਸਮੋਕ ਇਹਦਾ ਨਾ ਬਿਗ ਸਮੋਕ, ਆਪਣਾ ਬੋਸ ਆ ਮਗਰ ਬੈਠਾ, ਪੂਰਾ ਐਨ ਫੀਲਿੰਗਾਂ ਲੈ ਰਿਹਾ। ਚਲੋ ਇਹਨੂੰ ਵੀ ਆਪਾਂ ਘਰੇ ਲਾਇਆ ਉਹਨੇ, ਇਹਦਾ ਥੋੜਾ ਨਾਲ ਹੀ ਆ ਦੋ ਕੁ ਕਿਲੋਮੀਟਰ ਦੇ ਘਰ। ਲੋ ਬਈ, ਆ ਆਪਣੇ ਬੋਸ ਦਾ ਘਰ ਬਿਗ ਸਮੋਕ ਦਾ। ਆਪਣੇ ਹੌਲੀ ਹੌਲੀ ਲਿੰਕ ਵੱਧਦੇ ਜਾ ਰਹੇ ਆ, ਜਿੱਦੇ ਦਾ ਆਪਾਂ ਕੰਮ ਕਰਦੇ ਹਾਂ ਉਦੋਂ ਤੱਕ ਗਾਂਹ ਬੰਦੇ ਆਪਣੇ ਨਾਲ ਲਿੰਕ ਹੋਈ ਜਾਂਦੇ ਆ, ਤੇ ਉਹਨਾਂ ਨਾਲ ਆਪਣੀ ਨੇੜਤਾ ਵਧੀ ਜਾਂਦੀ ਆ।
Here, get yourself a little smoky smoke on smoke and relax, homie.
ਤੇ ਮਿਸ਼ਨ ਆਪਣਾ ਪਾਸ ਹੋ ਗਿਆ। ਤੇ ਮਿਸ਼ਨ ਥੋੜਾ ਖਾਸ ਤੇ ਨਹੀਂ ਸੀਗਾ ਬਾਹਲਾ। ਇਸ ਵਾਲੇ ਥੋੜੇ ਮਿਸ਼ਨ ਇੱਕ ਦੋ ਕਰਦੇ ਆ ਤੇ ਦੇਖਦੇ ਆ ਗੇਮ ਨਾਲ ਨਾਲ ਖੇਡਦੇ ਹੋਏ। ਅੱਜ ਮਾਹੌਲ ਜਿਹਾ ਥੋੜਾ ਠੰਡਾ ਜਿਹਾ ਲੱਗਦਾ ਮੈਨੂੰ, ਕਿਉਂਕਿ ਬੜਾ ਰਸ਼ ਰੁਸ਼ ਹੈ ਨਹੀਂ, ਲੋਕਡਾਊਨ ਲੱਗਾ ਲੱਗਦਾ ਮੈਨੂੰ। ਆਹ ਨਾਲ ਦੇ ਘਰਾਂ ਵਾਲੇ ਦੇ ਸਾਰੇ ਮੈਨੂੰ ਕੰਮਾਂ ਕਾਰਾਂ ਤੇ ਗਏ ਲੱਗਦੇ ਆ, ਜੇ ਹਿਸਾਬ ਨਾਲ ਇਹ ਦੀਂਦੇ ਨਹੀਂ ਮੈਨੂੰ ਘਰਾਂ 'ਚ। ਤੇ ਚਲੋ ਆਪਾਂ ਆਪਣਾ ਮਿਸ਼ਨ ਕਰਦੇ ਹਾਂ। ਲੋ ਵੀ ਫੋਨ ਵੀ ਆ ਗਿਆ, ਪਹਿਲਾਂ ਇਹਦਾ ਫੋਨ ਚੱਕੀਏ ਕੀ ਕਹਿ ਰਿਹਾ। ਤੇ ਚਲੋ ਆਪਾਂ ਮਿਸ਼ਨ ਵੱਲ ਵਧਦੇ ਹਾਂ। ਕਿਹੜਾ ਅਗਲਾ ਮਿਸ਼ਨ? ਤੇ ਕਹਿ ਰਹੇ ਆ ਜੀ ਗੋ ਵਿਦ ਸਮੋਕ, ਕਿ ਸਮੋਕ ਦੇ ਨਾਲ ਤੁਰੋ ਜਿੱਥੇ ਵੀ ਜਾਂਦਾ ਕਹਿੰਦਾ ਆ। ਚਲਾਉਣੀ ਤੁਹਾਨੂੰ ਪਤਾ ਮੈਂ ਹੀ ਆ ਗੱਡੀ, ਇੱਥੋਂ ਇੱਕ ਸ਼ਾਰਟਕਟ ਹੀ ਜਾਂਦੇ, ਇੱਥੇ ਹੀ ਪਾ ਦਿੰਦੇ ਆ। ਫਿਰ ਵੀ ਇਹਨਾਂ ਲੜਾਈਆਂ ਤੇ ਲੈ ਕੇ ਜਾਣਾ। ਦੇਖਦੇ ਗਾਂਹ ਕਿਹੜਾ ਪੰਗਾ ਪਾਇਆ ਇਹਨਾਂ ਨੇ। ਲੋ ਵੀ ਲਾਈਟਾਂ ਲੂਟਾਂ ਦੀ ਪਰਵਾਹ ਨਹੀਂ ਕਰੀ। ਉਹ ਲੋ ਵੀ ਇੱਥੇ ਆਪਾਂ ਆ ਗਏ ਆ ਜੀ ਇੱਕ ਬੰਦੇ ਕੋਲ। ਗੱਲਬਾਤ ਤੋਂ ਆਪਾਂ ਇਹ ਪਤਾ ਲੱਗਾ ਕਿ ਇੱਥੇ ਆਪਣੀ ਥੋੜ੍ਹੀ ਟ੍ਰੇਨਿੰਗ ਚੱਲਦੀ ਆ। ਆਪਾਂ ਜਿਹੜੀਆਂ ਬੋਤਲਾਂ ਇਹਨੂੰ ਤੋੜਨੀਆਂ, ਆਪਾਂ ਨੂੰ ਟ੍ਰੇਨਿੰਗ ਦੇ ਰਿਹਾ ਜਿਹੜਾ ਆਪਣਾ ਬੋਸ ਆ, ਆ ਬਿਗ ਸਮੋਕ। ਲੋ ਵੀ ਨੈਕਸਟ ਲੈਵਲ ਆ ਗਿਆ, ਹੁਣ ਤਿੰਨ ਤੋੜਨੀਆਂ ਬੋਤਲਾਂ। ਇਹ ਕਲਾ ਦਿਖਾ ਰਿਹਾ, ਕਲਾ ਇਹਦੇ ਵਿੱਚ ਤੇ ਸਾਡੇ 'ਚ ਵੀ ਕਲਾ ਬਹੁਤ ਆ। ਅਸੀਂ ਵੀ ਤੋੜਾਂਗੇ, ਅਸੀਂ ਤੋੜਾਂਗੇ ਇੱਕ ਸ਼ੋਟ ਦੇ ਵਿੱਚ ਹੀ, ਇਹਦੇ ਵਾਂਗੂ ਜ਼ਿਆਦਾ ਨਹੀਂ ਚਲਾਉਂਦੇ। ਲੋ ਵੀ ਹੁਣ ਇੱਥੇ ਕਹਿੰਦੇ ਆ ਕਿ ਗੈਸ ਟੈਂਕ ਤੇ ਨਿਸ਼ਾਨਾ ਲਾਉਣਾ, ਗੱਡੀ ਬਲਾਸਟ ਕਰਨੀ ਆ। ਚਲੋ ਮਗਰ ਜਾਈਏ। ਲੋ ਵੀ ਗੱਡੀ ਦਾ ਕੀ ਕੰਮ ਸੀ, ਬੰਦੇ ਜਿਹੜੇ ਆਪਣੇ ਸ਼ਾਇਦ ਇੰਪ੍ਰੈਸ ਹੋ ਗਏ ਆਪਣੇ ਤੋਂ ਜਿੱਦਾਂ ਆਪਾਂ ਕੀਤੀ ਆ। ਲੋ ਵੀ ਤੇ ਸਮੋਕ ਨੂੰ ਫੇਰ ਘਰ ਲਾ ਕੇ ਆਉਣਾ। ਇਹ ਕੰਮ ਜਿਹੜਾ ਬੰਦਾ ਹੈ ਨਾ ਬਹੁਤ ਥੋੜੇ ਥੋੜੇ ਕਰਾਉਂਦਾ ਪਿਆ, ਮਜ਼ਾ ਨਹੀਂ ਆ ਰਿਹਾ ਏਦਾਂ ਗੇਮ ਖੇਡਣ ਦਾ। ਥੋੜੇ ਵੱਡੀਆਂ ਗੈਂਗ ਵਾਲਾ ਜਿਹੇ ਚ ਲੈ ਕੇ ਜਾਵੇ ਫੇਰ ਮਜ਼ਾ ਆ। ਸ਼ਾਇਦ ਇਹ ਸੋਚ ਰਿਹਾ ਹੋਣਾ ਕਿ ਪਹਿਲਾਂ ਜੀ ਥੋੜੀ ਟ੍ਰੇਨਿੰਗ ਕਰਾ ਦਈਏ ਥੋੜੇ ਥੋੜੇ ਤੇ ਗਾਂਹ ਆਪਾਂ ਨੂੰ ਵੱਡੇ ਕੰਮ 'ਚ ਲੈ ਕੇ ਜਾਊਗਾ। ਚਲੋ ਵੀ ਦੇਖਦੇ ਹਾਂ ਆਪਾਂ ਇਹ ਕੀ ਕਰਦਾ ਫਿਰਦਾ। ਤੇ ਇਹਨੂੰ ਪਹਿਲਾਂ ਘਰੇ ਆਪਾਂ ਲਾ ਦਈਏ ਇੱਥੇ, ਜਿਹੜਾ ਜੈਲੋ ਜਿਹਾ ਸਪੋਰਟ ਆ ਰਿਹਾ ਆ। ਗੱਡੀ ਇਹ 'ਚ ਵਧੀਆ ਲੱਗ ਰਹੀ ਆ। ਤੇ ਮਾਰ ਲਾ, ਉਹ ਲੈ, ਓਹੋ ਖੰਭਾ ਟੁੱਟ ਗਿਆ। ਸ਼ਾਮ ਵੀ ਹੋ ਚੁੱਕੀ ਹੈ, ਤੁਸੀਂ ਦੇਖ ਹੀ ਸਕਦੇ ਆ। ਪੁਲਿਸ ਵਾਲੇ ਕਿਸੇ ਨਾ ਕਿਸੇ ਦੇ ਪਿੱਛੇ ਪਏ ਹੀ ਰਹਿੰਦੇ ਆ। ਇੱਥੇ ਆਪਾਂ ਨੂੰ ਸ਼ੋ ਹੋਇਆ ਆ ਸ਼ਾਇਦ ਆਪਾਂ ਓਕੇ, ਜਿੱਦਾਂ ਆਪਾਂ ਨੂੰ ਪਹਿਲਾਂ ਉਹ ਨਾਈ ਦੀ ਦੁਕਾਨੇ ਲੈ ਕੇ ਗਿਆ ਸੀਗਾ ਆਪਣੇ ਵਾਲ ਕਟਾਉਣ ਲਈ, ਤੇ ਅੱਜ ਆਪਾਂ ਜਿਹੜਾ ਬੰਦੇ ਦੀ ਆਪਾਂ ਗਰੀਬੀ ਤਾਰਨ ਲੱਗੇ ਆ, ਇਹਨੂੰ ਥੋੜੇ ਕੱਪੜੇ ਬਾਏ ਕਰਾਉਣ ਲੱਗੇ ਆ। ਤੇ ਦੇਖਦੇ ਹਾਂ ਇਹਨੂੰ ਕਿਹੜੇ ਕੱਪੜੇ ਸੂਟ ਕਰਦੇ ਆ। ਆਪਾਂ ਕੱਪੜੇ ਦੀ ਦੁਕਾਨ ਤੇ ਆ ਗਏ ਆ। ਲੋ ਵੀ ਆਪਾਂ ਜਾਂਦੇ ਹਾਂ ਕੱਪੜੇ ਟਰਾਈ ਕਰਨ, ਐਨ ਘੈਂਟ ਜਿਹਾ ਬਣਾ ਕੇ ਲੈ ਕੇ ਆਉਂਦੇ ਹਾਂ ਆਪਾਂ ਆਪਣੇ। ਲੋ ਵੀ ਬੰਦਾ ਆਪਣਾ ਘੈਂਟ ਬਣ ਚੁੱਕਾ ਹੈ ਤੇ ਕੱਪੜੇ ਆਪਾਂ ਇਹਦੇ ਪਵਾਤੇ ਘੈਂਟ ਜੇ। ਤੇ ਲੁੱਕ ਤੁਸੀਂ ਦੇਖ ਹੀ ਸਕਦੇ ਆ, ਟੀ-ਸ਼ਰਟ ਉਹਦੇ ਤੇ ਚੈਨ ਪਵਾਤੀ ਤੇ ਸ਼ੂ ਤੁਸੀਂ ਦੇਖੋਗੇ ਵਾਈਟ।
ਮਿਸ਼ਨ ਆਪਾਂ ਪਹਿਲਾਂ ਇਸ ਵਾਲੇ ਕਰਦੇ ਆ, ਬਿਗ ਸਮੋਕ ਦਾ ਕੰਮ ਫੇਰ ਕਰਾਂਗੇ। ਲੋ ਵੀ, ਤੁਹਾਨੂੰ ਜਿੱਦਾਂ ਆਪਾਂ ਦੱਸਿਆ ਹੈ ਕਿ ਆਪਣੇ ਜਿਹੜੇ ਇਹਦੇ ਦੁਸ਼ਮਣ ਆ ਬਹੁਤ ਜ਼ਿਆਦਾ ਆ, ਇਹ ਆਪਾਂ ਏਰੀਆ ਆਪਣਾ ਕਵਰ ਕਰਨਾ ਆ। ਗਾਂਹ ਵਾਲੇ ਮਿਸ਼ਨ 'ਚ ਆਪਾਂ ਆਪਣਾ ਏਰੀਆ ਵੀ ਕਵਰ ਕਰਨਾ, ਤਾਂ ਤੁਸੀਂ ਦੇਖਦੇ ਰਹੋ ਆਉਣ ਵਾਲੀਆਂ ਵੀਡੀਓ। ਤੇ ਆਪਣੇ ਆਪ ਲਾਈਏ ਗੈਰੇਜ ਵਿੱਚ। ਲੋ ਬਈ, ਇਹ ਤੇ ਆਪਣੀ ਸਭ ਤੋਂ ਥੱਲਲੀ ਗੱਡੀ ਹੈ, ਤੋਂ ਵਧੀਆ ਵਧੀਆ ਗੱਡੀਆਂ ਅੰਦਰ ਲਾਵਾਂਗੇ। ਚਲੋ ਆਪਾਂ ਪਹਿਲਾਂ ਮਿਸ਼ਨ ਕਰੀਏ। ਇਹ ਬੰਦੇ ਦਾ ਨਾਮ ਨਹੀਂ ਆਪਾਂ ਨੂੰ ਪਤਾ ਲੱਗਾ, ਥੋੜਾ ਪਤਾ ਕਰੀਏ ਕੀ ਇਹ ਇਸ ਵਾਲੇ ਮਿਸ਼ਨ ਹੈਗੇ ਤੇ ਆ। ਤੇ ਉਹ ਫੇਰ ਕਾਰ 'ਚ ਚਾਰ ਕੇ ਜਾਣੇ ਬਹਿ ਗਏ ਆ, ਉਹਨਾਂ ਨੇ ਫੇਰ ਕੋਈ ਪੰਗਾ ਲੈਣਾ। ਦੇਖਿਓ। ਅੱਛਾ, ਜਿਹੜੇ ਐਸ ਵਾਲੇ ਆ ਨਾ, ਇਹਦਾ ਨਾਂ ਹੈਗਾ ਆ ਸਵੀਟ ਐਂਡ ਕੈਂਡਲ। ਸਪੋਰਟ ਤੇ ਪਹੁੰਚਣਾ ਆਪਾਂ ਉਹ ਵਾਲੇ। ਆਪਣੇ ਥੋੜੀ ਗੱਡੀ ਠੋਕੀ ਆ ਤੇ ਉਹ ਕਹਿੰਦਾ ਡਰਾਈਵ ਨੋਟ ਅ ਫੂਲ, ਪਾਗਲਾਂ ਨੂੰ ਗੱਡੀ ਨਾ ਚਲਾ। ਮੈਨੂੰ ਲੱਗਾ ਕਿਤੇ ਰਾਹ ਆ। ਹਾਈਵੇ ਤੇ ਆਪਾਂ ਆਪਣੀ ਗੱਡੀ ਪਾ ਲਈ ਆ ਤੇ ਇੱਥੋਂ ਆਪਾਂ ਬਾਹਰ ਨਿਕਲਣਾ ਆ ਰੋਂਗ ਸਾਈਡ ਤੇ। ਆਪਾਂ ਨੂੰ ਥੋੜਾ ਮੈਪ ਵੀ ਭੁੱਲਿਆ ਆ, ਗੇਮ ਥੋੜੀ ਖੇਡਾਂਗੇ ਆਪਾਂ ਨੂੰ ਪਤਾ ਲੱਗੂਗਾ ਕਿ ਕਿੱਧਰੋਂ ਕੀ ਆ। ਹੁਣ ਆਪਾਂ ਇੱਥੇ ਆ ਗਏ ਹੋਸਪਿਟਲ ਵੱਲ, ਤੁਹਾਨੂੰ ਹੋਸਪਿਟਲ ਦਿਖਾਉਂਦੇ ਆ ਆਪਣੀ ਸਿਟੀ ਦਾ। ਦੇਖੋ ਇਹ ਹੋਸਪਿਟਲ ਆ, ਬੜਾ ਤਕੜਾ ਹੋਸਪਿਟਲ ਆ। ਜਦੋਂ ਆਪਣੇ ਸੱਟ ਪੇਟ ਲੱਗਣੀ ਜਾਂ ਕਿਸੇ ਨੇ ਆਪਣੇ ਗੋਲੀਆਂ ਮਾਰਨੀਆਂ, ਆਪਾਂ ਇੱਥੇ ਭਰਤੀ ਹੋਣਾ। ਲਓ ਵੀ, ਇੱਥੇ ਆਪਣੀ ਗੱਡੀ ਲਾ ਲਈ ਆ ਤੇ ਬੰਦੇ ਆਪਣੇ ਤਿਆਰ ਹੋਈ ਜਾਂਦੇ ਆ, ਪਤਾ ਨਹੀਂ ਤੇ ਕੀ ਕਰਨ ਲੱਗੇ। ਗੱਲਬਾਤ ਕਰ ਰਹੇ ਆ ਕਿ ਕੇਅਰ ਨਾਲ ਥੋੜ੍ਹੀਆਂ ਗੋਲੀਆਂ ਚਲਾਉਣੀਆਂ। ਓਕੇ, ਜਿਹੜੇ ਦੂਜੇ ਗੈਂਗਸਟਰ ਆ ਉਹਨਾਂ ਨਾਲ ਥੋੜ੍ਹੀ ਆਪਣੀ ਗੱਲਬਾਤ ਆ, ਮਤਲਬ ਕਿ ਆਪਣਾ ਦਬਦਬਾ ਬਣਾਉਣਾ। ਤੇ ਆਪਣੀ ਕਾਰ ਦੀ ਹੈਲਥ ਆ, ਕਾਰ ਦੀ ਹੈਲਥ ਆਪਾਂ ਖਰਾਬ ਨਹੀਂ ਕਰਨੀ। ਲੋ ਵੀ, ਤੇ ਗਾਂਹ ਵੀ। ਅੱਛਾ, ਆਪਣੀ ਕਾਰ ਦੀ ਹੈਲਥ ਹੈ, ਆਪਣੀ ਕਾਰ ਟੁੱਟ ਗਈ ਐਨ ਜ਼ਿਆਦਾ ਟੁੱਟ ਗਈ ਤੇ ਆਪਣੇ ਮਿਸ਼ਨ ਸਾਰੇ ਫੇਲ ਆ। ਲੋ ਅੱਗੇ ਵਧੀਆ, ਆਪਣੀ ਕਾਰ ਥੋੜੀ ਡੈਮੇਜ ਹੋਈ ਆ। ਲੋ ਵੀ, ਆਪਾਂ ਚੀਟ ਲਾ ਕੇ ਥੋੜੀ ਜਿਹੀ ਵਧਾਤੀ, ਕਿਉਂਕਿ ਚੀਟਿੰਗ ਤੁਹਾਨੂੰ ਪਤਾ ਵਾ ਕਰ ਹੀ ਸਕਦੇ ਆ, ਕਿਉਂਕਿ ਆਪਾਂ ਕਿਹੜਾ ਇੱਥੇ ਬਹੁਤ ਪਰਫੈਕਟ ਆ ਗੇਮ ਦੇ ਵਿੱਚ। ਲੋ ਬਈ, ਲੋ ਵੀ, ਨੈਕਸਟ ਇੱਕ ਬੰਦਾ ਰਹਿ ਗਿਆ।
ਲੋ ਬਈ, ਤੇ ਗਾਂਹ ਵੀ ਆ। ਕਿੰਨੇ ਕੁ ਬੰਦੇ ਆਪਾਂ ਮਾਰਨੇ ਇੱਥੇ, ਸਮਝ ਨਹੀਂ ਆ ਰਹੀ। ਓਕੇ, ਥੱਲੇ ਆ ਪੁਲ ਦੇ ਥੱਲੇ ਦੇ ਕੇ ਮਾਰ ਦੇਣੇ ਇਹਨਾਂ ਨੇ। ਲੋ ਬਈ, ਲੋ ਬਈ, ਉੱਥੇ ਵੀ ਆਪਾਂ ਕੰਮ ਤਮਾਮ ਕਰਤਾ। ਕਹਿੰਦੇ ਆਪਾਂ ਨੂੰ ਪੁਲਿਸ ਦਾ ਥੋੜਾ ਡਰ ਆ ਤੇ ਤੁਸੀਂ ਜਾ ਕੇ ਗੱਡੀ ਆਪਣੀ ਉਹ ਕਰਾ ਲਓ, ਸਹੀ ਕਰਾ ਲਓ ਗੈਰੇਜ ਤੋਂ। ਉਹ ਜਿਹੜਾ ਆਪਣੀ ਯੈਲੋ ਸਪੋਰਟ ਹੁੰਦਾ ਨਾ ਸ਼ੋ, ਉੱਥੇ ਆ ਕੇ ਆਪਾਂ ਗੱਡੀ ਸਹੀ ਕਰਾਉਣੀ ਤੇ ਆਪਣੇ ਮਗਰ ਜਿਹੜੀ ਪੁਲਿਸ ਪੈਣੀ ਉਹਦਾ ਡਰ ਬਿਲਕੁਲ ਖਤਮ ਹੋ ਜਾਣਾ। ਤੇ ਚਲੋ ਆਪਾਂ ਗੱਡੀ ਆਪਣੀ ਥੋੜੀ ਕਰਾ ਲੈਂਦੇ ਹਾਂ ਸੈੱਟ ਜੀ। ਲਓ, ਗੱਡੀ ਆਪਾਂ ਇੱਥੋਂ ਸੈੱਟ ਕਰਾਉਂਦੇ ਹਾਂ, ਸਰਵਿਸ ਸਟੇਸ਼ਨ ਹੈ। ਸੌ ਡਾਲਰ ਲੱਗੇ ਤੇ ਗੱਡੀ ਆਪਣੀ ਦਾ ਰੰਗ ਵੀ ਚੇਂਜ ਕਰਤਾ ਉਹਨਾਂ ਨੇ। ਤੇ ਹੁਣ ਆਪਾਂ ਜਿਹੜੇ ਆਪਣੇ ਬੰਦੇ ਇਹਨਾਂ ਨੂੰ ਆਪਾਂ ਲਾ ਆਈਏ, ਕਿਉਂਕਿ ਅੱਜ ਫੇਰ ਇਹ ਲੜਾਈ ਤੇ ਲੈ ਗਏ ਸੀਗੇ। ਇਹਨਾਂ ਨੇ ਲੜਾਈਆਂ ਹੀ ਕਰਾਉਣੀਆਂ ਤੇ ਹੋਰ ਕੰਮ ਤੇ ਕੋਈ ਕਰਦਾ ਨਹੀਂ। ਤੇ ਜਿਹੜਾ ਸ਼ਾਰਟਕਟ ਰਾਹ ਚੱਲਦੇ ਥੋੜ੍ਹੀ ਜਾਂਦੇ ਆ। ਇੱਕ ਸਮੋਕ ਨੇ ਫੇਰ ਕਹਿਣਾ ਘਰੇ ਲਾ ਲਿਆ। ਨਹੀਂ, ਅੱਜ ਨਹੀਂ ਪਤਾ। ਸ਼ੁਕਰ ਪ੍ਰਮਾਤਮਾ ਦਾ ਅੱਜ ਉਹਨੇ ਨਹੀਂ ਕਿਹਾ ਘਰੇ ਲਾ, ਇੱਥੇ ਉਤਰ ਗਿਆ। ਸ਼ਾਇਦ ਉਹਨੇ ਰਾਤ ਇੱਥੇ ਰਹਿਣੀ ਆ। ਤੇ ਇਹ ਵੀ ਆਪਣਾ ਮਿਸ਼ਨ ਪਾਸ ਹੋ ਗਿਆ। ਤੇ ਅੱਜ ਦੇ ਲਈ ਆਪਾਂ ਸਿਰਫ ਇੱਥੇ ਹੀ ਗੇਮ ਸਮਾਪਤ ਕਰਦੇ ਹਾਂ ਤੇ ਤੇ ਮਿਲਦੇ ਹਾਂ ਜੀ ਆਪਾਂ ਨੈਕਸਟ ਵੀਡੀਓ ਦੇ ਵਿੱਚ, ਤੇ ਜੁੜੇ ਰਹੋ ਚੈਨਲ ਦੇ ਨਾਲ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ, ਤੇ ਮਿਲਦੇ ਹਾਂ ਆਪਾਂ ਨਵੇਂ ਨਵੇਂ ਮਿਸ਼ਨਾਂ ਦੇ ਨਾਲ।